ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਹ 3 ਹਾਰਸ ਪਾਵਰ ਦਾ ਸੋਲਰ ਸਿਸਟਮ ਹੈ, 3 HP ਦਾ ਸੋਲਰ ਸਮਰਸੀਬਲ ਵਾਟਰ ਪੰਪ ਹੈ ਤੇ ਇਹ ਸਿਸਟਮ ਲੱਗਿਆ ਹੈ ਮਾਛੀਵਾੜਾ ਸਾਹਿਬ ਤੋਂ 15 ਕੁ ਕਿਲੋਮੀਟਰ ਤੇ ਪਿੰਡ ਰਤਨਗੜ੍ਹ ਤੇ ਕਿਸਾਨ ਬਲਦੇਵ ਸਿੰਘ ਹਣਾ ਦੇ ਸਿਸਟਮ ਲੱਗਿਆ ਜੀ। 25 ਕੁ ਫੁੱਟ ਤੇ ਵਾਟਰ ਲੈਵਲ ਹੈ, 40-50 ਫੁੱਟ ਤੇ ਮੋਟਰ ਪਾਈ ਹੈ, 3 ਇੰਚੀ ਦੀ ਡਿਲੀਵਰੀ ਹੈ ਤੇ ਪਾਣੀ ਦਾ ਫਲੋ ਤੁਸੀਂ ਵੇਖ ਸਕਦੇ ਹੋ। ਸਵੇਰੇ 6:30 6:45 ਵਜੇ ਮੋਟਰ ਚੱਲ ਪੈਂਦੀ ਹੈ ਤੇ ਸ਼ਾਮ ਦੇ 5:30 6 ਵਜੇ ਤੱਕ ਇਹ ਸਿਸਟਮ ਚੱਲਦਾ ਹੈ। ਵੈਸੇ ਅਸੀਂ 8 ਘੰਟੇ ਦਾ ਟਾਈਮ ਦਿੰਦੇ ਹੁੰਦੇ ਆ। ਕੋਈ ਵੀ ਪੰਪ ਹੈ ਉਹ 8 ਘੰਟੇ ਤੇ ਵਧੀਆ ਪਰਫਾਰਮੈਂਸ ਦਿੰਦਾ ਹੀ ਹੈ, ਪਰ ਜੇ ਸਿਸਟਮ ਜ਼ਿਆਦਾ ਵਧੀਆ ਕੁਆਲਿਟੀ ਦਾ ਲੱਗਿਆ ਹੋਵੇ ਤੇ ਉਹ ਤੁਹਾਨੂੰ ਉਸ ਤੋਂ ਵੱਧ ਵੀ ਪਰਫਾਰਮੈਂਸ ਦੇ ਸਕਦਾ ਹੈ। ਇੱਥੇ ਨੈਸਾ ਕੰਪਨੀ ਦੀ ਮੋਟਰ ਵਰਤੀ ਗਈ ਹੈ, ਬਹੁਤ ਵਧੀਆ ਫਲੋ ਦਿੰਦੀ ਹੈ ਤੇ ਬਹੁਤ ਹੀ ਘੱਟ ਵੋਲਟੇਜ ਤੇ ਚੰਗੀ ਪਰਫਾਰਮੈਂਸ ਦੇ ਜਾਂਦੀ ਹੈ। ਤੁਸੀਂ ਵੀ ਇੱਕ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, on grid, off grid, hybrid, rooftop ਜਾਂ ਫਿਰ ਕੋਈ ਵੀ ਸਮਰਸੀਬਲ ਜਾਂ ਮੋਨੋਬਲਾਕ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਜੇਕਰ ਤੁਸੀਂ ਪਹਿਲਾਂ ਕੋਈ ਸੋਲਰ ਸਿਸਟਮ ਲਵਾਇਆ, ਉਹ ਠੀਕ ਤਰ੍ਹਾਂ ਨਹੀਂ ਚੱਲਦਾ, ਕੋਈ ਪੈਰਾਮੀਟਰ ਦੀ ਦਿੱਕਤ ਹੈ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸਰਵਿਸ ਪੇਡ ਹੈ, ਪਰ ਤੁਹਾਨੂੰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਮਿਲੇਗਾ। ਇਹ ਸਿਸਟਮ ਤੇ ਨੈਸਾ ਦੀ ਮੋਟਰ ਕਿਸਾਨ ਬਲਦੇਵ ਸਿੰਘ ਨੇ ਆਪ ਕਹਿ ਕੇ ਪਵਾਈ ਹੈ ਕਿ ਮੈਂ ਨੈਸਾ ਦੀ ਮੋਟਰ ਯੂਜ਼ ਕਰਨੀ ਹੈ ਤੇ ਇਹ ਮੋਟਰ ਲੱਗਣ ਤੋਂ ਬਾਅਦ ਕਿਸਾਨ ਵੀਰ ਨੇ ਖੁਦ ਸਾਨੂੰ ਇਹ ਵੀਡੀਓ ਬਣਾ ਕੇ ਭੇਜੀ ਹੈ। ਕੀ ਕਹਿਣਾ ਕਿਸਾਨ ਬਲਦੇਵ ਸਿੰਘ ਦਾ ਇਸ ਸਿਸਟਮ ਬਾਰੇ ਤੇ ਸੋਲਰ ਪੰਪ ਦੀ ਪਰਫਾਰਮੈਂਸ ਬਾਰੇ, ਸੁਣੋ ਕਿਸਾਨ ਦੀ ਜ਼ੁਬਾਨੀ। ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਇਹ 3 HP ਦਾ ਸੋਲਰ ਪਲਾਂਟ ਆ ਜੀ। ਇਹ ਇਹਨਾਂ ਦੇ ਪੈਨਲਾਂ ਉੱਤੇ ਦੇਖੋ ਹਲੇ ਵੀ ਗਰਦ ਬਹੁਤ ਆ ਤੇ ਫਿਰ ਵੀ ਪਾਣੀ ਦਾ ਫਲੋਰ ਬਹੁਤ ਵਧੀਆ, 3 ਇੰਚੀ ਪ੍ਰੈਸ਼ਰ ਆ ਜੀ ਪਾਣੀ ਦਾ। ਇਹ ਮੈਂ ਜੀ ਮੋਟਰ ਪਾਈ ਆ ਨੈਸਾ ਕੰਪਨੀ ਦੀ, ਡਰਾਈਵ ਲੱਗੀ ਹੋਈ ਆ ਜੀ ਥੱਲੇ ਕ੍ਰੰਪਟਨ ਕੰਪਨੀ ਦੀ ਜੀ। UTL ਦੇ 10 ਪੈਨਲ ਲੱਗੇ ਹੋਏ ਨੇ ਜੀ 340 ਵਾਟ ਦੇ, ਮੋਨੋ ਹਾਫ ਕੱਟ ਦੇ। ਬਹੁਤ ਸੋਹਣਾ ਪਾਣੀ ਦਾ ਫਲੋਰ ਆ ਜੀ ਇਹਦਾ। ਸਵੇਰ ਦੇ 9 ਵਜੇ ਨੇ ਜੀ, ਪ੍ਰੈਸ਼ਰ ਬਹੁਤ ਆ ਜੀ ਪਾਣੀ ਦਾ। ਇਹਨਾਂ ਤੋਂ ਮੈਂ ਪੈਰਾਮੀਟਰ ਸੈੱਟ ਕਰਵਾਏ ਨੇ ਜੀ, ਬਹੁਤ ਵਧੀਆ ਢੰਗ ਨਾਲ ਪੈਰਾਮੀਟਰ ਸੈੱਟ ਕਰਦੇ ਨੇ ਜੀ ਇਹ। ਬਹੁਤ ਵਧੀਆ ਪ੍ਰੈਸ਼ਰ ਆ ਪਾਣੀ ਦਾ। 3 ਇੰਚੀ ਡਿਲੀਵਰੀ ਆ ਜੀ ਇਹ। ਡਿਲੀਵਰੀ ਪੈਣੀ ਚਾਹੀਦੀ ਸੀਗੀ ਜੀ ਇਹਨੂੰ 2.5 ਇੰਚੀ, ਪਰ ਲੇਕਿਨ ਸਾਡੇ ਕੋਲੇ 2.5 ਇੰਚੀ ਉਪਲਬਧ ਨਹੀਂ ਸੀਗੀ, ਅਸੀਂ 3 ਇੰਚੀ ਪਾਈ ਆ ਜੀ। ਪਰ ਪਾਣੀ ਦਾ ਫਲੋਰ ਬਹੁਤ ਸੋਹਣਾ ਫਲੋਰ ਆ ਜੀ। 3 HP ਦਾ ਪਲਾਟ ਆ ਜੀ ਇਹ, ਬਹੁਤ ਵਧੀਆ ਸਟਰਕਚਰ ਆ ਇਹਦਾ ਜੀ, ਵਧੀਆ ਜੀ। ਅਸੀਂ ਪੂਰੇ ਖੁਸ਼ ਹਾਂ ਜੀ ਇਹਨਾਂ ਦੇ ਕੰਮ ਤੋਂ ਜੀ।